ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਤੇ ਐਸ ਦੇ ਵਲੌਗ ਤੇ ਸਵਾਗਤ ਆ। ਅੱਜ ਆਪਾਂ ਬਣਾ ਰਹੇ ਹਾਂ ਸਿਓ ਭਾਜੀ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਨੇ ਤੇਲ ਗਰਮ ਕੀਤਾ ਤੇ ਹੁਣ ਇਹਦੇ ਵਿੱਚ ਆਪਾਂ ਪੰਜ ਪਿਆਜ਼ ਜਿਹੜੇ ਕੱਟੇ ਸੀਗੇ ਤੇ ਉਹ ਪਾਤੇ। ਹੁਣ ਆਪਾਂ ਇਹਨੂੰ ਹਲਕਾ ਬਰਾਊਨ ਤੱਕ ਭੁੰਨਾਂਗੇ ਹੁਣ ਤੱਕ। ਤੇ ਤੁਸੀਂ ਓਨਾ ਟਾਈਮ ਦੱਸੋ ਕਿ ਕਿੱਥੋਂ ਵੀਡੀਓ ਦੇਖ ਰਹੇ ਹੋ, ਪਿੰਡ ਤੋਂ ਜਾਂ ਸ਼ਹਿਰ ਤੋਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਹਲਕੇ ਬਰਾਊਨ ਹੋ ਚੁੱਕੇ ਨੇ ਜਿਹੜੇ ਪਿਆਜ਼ ਨੇ, ਆਪਾਂ ਇਹਦੇ ਵਿੱਚ ਦੋ ਤੋਂ ਤਿੰਨ ਮਿਰਚਾਂ ਵਿਚਾਲਿਓਂ ਕੱਟ ਕੇ ਪਾ ਦਾਂਗੇ। ਤੇ ਹੁਣ ਇਹਨੂੰ ਥੋੜ੍ਹਾ ਜਿਹਾ ਹੋਰ ਬਰਾਊਨ ਹੋਣ ਦੇਵਾਂਗੇ। ਤਦ ਤੱਕ ਲਈ ਆਪਾਂ ਇਹਨੂੰ ਇੱਦਾਂ ਹੀ ਚਲਾਉਂਦੇ ਰਹਾਂਗੇ, ਭੁੰਨਦੇ ਰਹਾਂਗੇ। ਭੁੰਨ ਕੇ ਹੁਣ ਤਿਆਰ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਲਦੀ, ਲਾਲ ਮਿਰਚ, ਨਮਕ ਲੋੜ ਅਨੁਸਾਰ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਮਸਾਲਾ। ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਨੂੰ ਆਪਾਂ ਹਿਲਾਉਂਦੇ ਰਹਾਂਗੇ। ਇਹਨੂੰ ਵਿੱਚ ਮੈਸ਼ ਕਰਨ ਲਈ ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਹੈ ਜਿਹੜਾ ਉਹ ਐਡ ਕਰਾਂਗੇ। ਹੁਣ ਇਹਨੂੰ ਕੁਛ ਟਾਈਮ ਲਈ ਢੱਕ ਕੇ ਰੱਖ ਦਾਂਗੇ ਤਾਂ ਕਿ ਜਿਹੜੇ ਟਮਾਟਰ ਨੇ ਉਹ ਨਰਮ ਹੋ ਜਾਣ, ਵਿੱਚ ਮੈਸ਼ ਹੋ ਜਾਣ। ਹੁਣ ਆਪਣੇ ਮੈਸ਼ ਹੋ ਚੁੱਕੇ ਨੇ ਟਮਾਟਰ। ਇਹਦੇ ਵਿੱਚ ਆਪਾਂ ਪਾ ਦਾਂਗੇ ਦੁੱਧ ਅੱਧਾ ਕਿੱਲੋ। ਤੁਸੀਂ ਕਿੰਨੀ ਕੁਆਂਟਿਟੀ ਦੇ ਵਿੱਚ ਲੈ ਰਹੇ ਹੋ, ਤੁਸੀਂ ਆਪਣੀ ਲੋੜ ਅਨੁਸਾਰ ਪਾ ਸਕਦੇ ਹੋ। ਹੁਣ ਜਿਹੜੀ ਆਪਣੇ ਉਬਾਲਾ ਆ ਚੁੱਕਿਆ ਦੁੱਧ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਨਮਕੀਨ ਪਕੌੜੀਆਂ ਪਾ ਦੇਵਾਂਗੇ। ਇਹਨੂੰ ਕਰ ਦਾਂਗੇ ਮੈਸ਼ ਤੇ ਇਹਨੂੰ ਇੱਕ ਤੋਂ ਦੋ ਉਬਾਲੇ ਆਉਣ ਦੇਵਾਂਗੇ। ਦੋ ਤੋਂ ਤਿੰਨ ਮਿੰਟ ਤੱਕ ਆਪਾਂ ਜਿਹੜਾ ਇਹਨੂੰ ਉਬਾਲਾਂਗੇ। ਹੁਣ ਆਪਣੀ ਸਿਓ ਭਾਜੀ ਜਿਹੜੀ ਉਹ ਬਣ ਕੇ ਹੋ ਚੁੱਕੀ ਆ ਤਿਆਰ। ਆਪਾਂ ਨੇ ਐਡ ਕੀਤਾ ਇਹਦੇ ਵਿੱਚ ਕਸਤੂਰੀ ਮੇਥੀ। ਤੁਸੀਂ ਇਹਦੇ ਵਿੱਚ ਧਨੀਆ ਵੀ ਐਡ ਕਰ ਸਕਦੇ ਹੋ। ਇਹ ਬੜੀ ਆਸਾਨ ਆ ਬਣਾਉਣੀ। ਤੇ ਹੁਣ ਆਪਣੀ ਜਿਹੜੀ ਇਹ ਸਬਜ਼ੀ ਆ ਬਣ ਕੇ ਹੋ ਚੁੱਕੀ ਆ ਤਿਆਰ। ਤੇ ਅਪ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਤੋਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਇਸ ਸਬਜ਼ੀ ਨੂੰ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਿਵੇਂ ਦੀ ਲੱਗੀ। ਇਹ ਦੋ ਤੋਂ ਤਿੰਨ ਮਿੰਟ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ, ਬੜੀ ਆਸਾਨ ਆ ਬਣਾਉਣੀ।